ਯਾਰ ਨਾ ਆਉਂਦਾ ਯਾਰ, ਉਹਦੀ ਗਲਤੀ ਹੈ।
ਤੂੰ ਕਿਉਂ ਭੇਜਦਾ? ਤੂੰ ਕਾਹਦਾ ਕੰਮ ਖੋਲਿਆ ਵਾ? ਤੂੰ ਕਾਹਦਾ ਕੰਮ ਖੋਲਿਆ ਵਾ? ਤੂੰ ਕਿਉਂ ਭੇਜਦਾ ਵਾ? ਕਹਿ ਕੇ ਇਟਲੀ ਦਾ ਭੇਜਦਾ ਦੁਬਈ ਆ ਤੂੰ। ਤੂੰ ਬੜਾ ਚੰਗਾ ਵਾ, ਤੂੰ ਬਹੁਤ ਚੰਗਾ ਵਾ।
ਇਹ ਗੱਲ ਕਹੀ ਆ।
ਤੂੰ ਬੋਲਦਾ ਕਿ ਕੀ ਕਰਦੇ ਗਾ? ਬੋਲਦਾ ਕਿ ਇੱਕ ਬੰਦਾ ਗੱਲ ਕਰ ਰਿਹਾ।
ਉਸ ਤੋਂ ਬਾਅਦ ਅੱਜ ਤੋਂ ਸਾਲ ਡੇਢ ਸਾਲ ਦੇ ਬਾਅਦ ਕੁਝ ਕਿਸਾਨ ਜਥੇਬੰਦੀਆਂ ਦੀ ਆੜ ਦੇ ਵਿੱਚ, ਕੁਝ ਨਿਹੰਗ ਬਾਣੇ ਦੇ ਵਿੱਚ ਲੋਕ ਮੇਰੇ ਆਫਿਸ 'ਚ ਐਂਟਰ ਕਰਦੇ, ਜ਼ਬਰਨ ਹੀ ਮੇਰੇ ਉੱਤੇ ਪ੍ਰੈਸ਼ਰ ਬਣਾਇਆ ਜਾਂਦਾ ਕਿ ਤੇਰੇ ਕੋਲ 50,000 ਰੁਪਇਆ ਤੁਸੀਂ ਲੈ ਕੇ ਜਾਣਾ, ਲੈ ਕੇ। ਜਦੋਂ ਮੈਂ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕਰਦਾ ਤੇ ਮੇਰੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕਰਦੇ।
ਤੇ ਇੱਕ ਏਜੰਟ ਨੇ ਕੁਝ ਨੌਜਵਾਨਾਂ ਉੱਪਰ ਉਸ ਦੇ ਦਫ਼ਤਰ ਅੰਦਰ ਵੜ ਕੇ ਗੁੰਡਾਗਰਦੀ ਕਰਨ ਅਤੇ ਉਸ ਕੋਲੋਂ ਧੱਕੇ ਨਾਲ 50,000 ਰੁਪਏ ਮੰਗਣ ਦੇ ਇਲਜ਼ਾਮ ਲਗਾਏ ਨੇ, ਜਿਸ ਦੀ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕੁਝ ਨੌਜਵਾਨ ਏਜੰਟ ਦੇ ਦਫ਼ਤਰ ਬਾਹਰ ਜਾਂਦੇ ਨੇ ਅਤੇ ਉਸ ਕੋਲੋਂ 50,000 ਰੁਪਏ ਦੀ ਮੰਗ ਕਰਦੇ ਨੇ। ਦਫ਼ਤਰ 'ਚ ਆਏ ਨੌਜਵਾਨਾਂ ਦਾ ਇਲਜ਼ਾਮ ਹੈ ਕਿ ਏਜੰਟ ਨੇ ਇੱਕ ਨੌਜਵਾਨ ਨੂੰ ਇਟਲੀ ਭੇਜਣ ਦਾ ਵਾਅਦਾ ਕੀਤਾ ਸੀ। ਦੋਵਾਂ ਵਿਚਾਲੇ 3 ਲੱਖ 'ਚ ਸੌਦਾ ਤੈਅ ਹੋਇਆ ਅਤੇ ਨੌਜਵਾਨ ਨੇ ਏਜੰਟ ਨੂੰ 50,000 ਰੁਪਏ ਵੀ ਦਿੱਤੇ, ਪਰ ਏਜੰਟ ਨੇ ਉਸ ਨੂੰ ਦੁਬਈ ਭੇਜ ਦਿੱਤਾ, ਜਿਸ ਤੋਂ ਬਾਅਦ ਉਹ ਨੌਜਵਾਨ ਹੁਣ ਵਾਪਸ ਆ ਗਿਆ ਹੈ। ਇਸ ਦੌਰਾਨ ਨੌਜਵਾਨਾਂ ਨੇ ਮੰਗ ਕੀਤੀ ਕਿ ਏਜੰਟ ਉਸ ਨੌਜਵਾਨ ਦੇ 50,000 ਰੁਪਏ ਵਾਪਸ ਕਰੇ, ਨਹੀਂ ਤਾਂ ਉਹ ਏਜੰਟ ਦੇ ਦਫ਼ਤਰ ਬਾਹਰ ਧਰਨਾ ਲਾ ਦੇਣਗੇ। ਟਰੈਵਲ ਏਜੰਟ ਦਾ ਇਲਜ਼ਾਮ ਹੈ ਕਿ ਕੁਝ ਨੌਜਵਾਨਾਂ ਨੇ ਕਿਸਾਨੀ ਦੀ ਆੜ ਵਿੱਚ ਅਤੇ ਸਿੱਖੀ ਬਾਣੇ ਦੀ ਆੜ ਵਿੱਚ ਉਸ ਦੇ ਦਫ਼ਤਰ 'ਚ ਆ ਕੇ ਗੁੰਡਾਗਰਦੀ ਕੀਤੀ, ਜਦਕਿ ਉਸ ਨੇ ਦੁਬਈ ਭੇਜਣ ਲਈ ਹੀ ਨੌਜਵਾਨ ਤੋਂ ਪੈਸੇ ਲਏ ਸੀ।
ਜਿਹੜੀ ਵੀਡੀਓ ਵਾਇਰਲ ਹੋਈ, ਉਹਦਾ ਮਾਮਲਾ ਇਹ ਹੈ ਕਿ ਇਹ ਕੁਝ ਕਿਸਾਨ ਜਥੇਬੰਦੀਆਂ ਦੀ ਆੜ ਦੇ ਵਿੱਚ ਕੁਝ ਲੋਕ ਮੇਰੇ ਆਫਿਸ 'ਚ ਐਂਟਰ ਕਰਦੇ ਨੇ, ਜਿਹਦੀ ਮੈਨੂੰ ਕੋਈ ਮੇਰੇ ਲਈ ਅਣਪਛਾਤੇ ਹੈ, ਜਿਨ੍ਹਾਂ ਨੂੰ ਮੈਂ ਜਾਣਦਾ ਪਛਾਣਦਾ ਨਹੀਂ, ਉਹਨਾਂ ਨੇ ਮੇਰੇ ਤੇ ਦਾਅਵਾ ਕੀਤਾ ਕਿ ਮੈਂ ਤੇਰੇ ਤੋਂ 50,000 ਰੁਪਏ ਲੈਣਾ ਹੈਗਾ। ਲੇਕਿਨ ਜਦੋਂ ਮੈਂ ਆਪਣੀ ਪੁੱਛ ਪੜਤਾਲ ਵੇਖੀ, ਜੋ ਆਪਣਾ ਆਫਿਸ ਦਾ ਬੈਕ ਆਫਿਸ, ਸੌਰੀ, ਡਾਕੂਮੈਂਟ ਵਗੈਰਾ ਚੈੱਕ ਕੀਤੇ, ਉਸ ਮੁਤਾਬਿਕ ਮੈਨੂੰ ਇਹ ਲੱਗਾ ਕਿ ਇਹ ਬੰਦਾ ਡੇਢ ਸਾਲ ਪਹਿਲੇ ਮੇਰੇ ਕੋਲ ਆਇਆ ਸੀ। ਇਹ ਨਹੀਂ ਆਇਆ ਸੀ, ਕੋਈ ਥਰਡ ਏਜੰਟ ਸੀ, ਉਹਦੇ ਥਰੂ ਮੇਰੇ ਕੋਲ ਆਇਆ ਸੀ। ਕਹਿੰਦਾ, "ਭਾਈ, ਮੈਂ ਦੁਬਈ ਜਾਣਾ, ਘੁੰਮਣ ਫਿਰਨ ਵਾਸਤੇ ਜਾਣਾ ਜਾਂ ਕੰਮ ਕਰਨ ਵਾਸਤੇ, ਮੈਨੂੰ ਇਸ ਚੀਜ਼ ਦਾ ਖਾਸ ਪਤਾ ਨਹੀਂ ਹੈ।" ਮੇਰਾ ਵਾਅਦਾ ਹੋਇਆ ਸੀ ਮੈਂ ਤੁਹਾਨੂੰ ਟਿਕਟ ਵੀਜ਼ਾ ਦੇਣਾ ਹੈਗਾ ਦੁਬਈ ਦਾ, ਜੋ ਟਿਕਟਸ, ਵੀਜ਼ਾ, ਟਰੈਵਲ, ਜੋ ਟਰੈਵਲ ਡਾਕੂਮੈਂਟਸ ਵਗੈਰਾ ਚਾਹੀਦੇ ਸੀ, ਉਹ ਮੈਂ ਇਹਨੂੰ ਪ੍ਰੋਵਾਈਡ ਕਰਾ ਕੇ ਦੇ ਦਿੱਤੇ। ਉਸ ਤੋਂ ਬਾਅਦ ਅੱਜ ਤੋਂ ਸਾਲ ਡੇਢ ਸਾਲ ਦੇ ਬਾਅਦ ਕੁਝ ਕਿਸਾਨ ਜਥੇਬੰਦੀਆਂ ਦੀ ਆੜ ਦੇ ਵਿੱਚ, ਕੁਝ ਨਿਹੰਗ ਬਾਣੇ ਦੇ ਵਿੱਚ ਲੋਕ ਮੇਰੇ ਆਫਿਸ 'ਚ ਐਂਟਰ ਕਰਦੇ, ਜ਼ਬਰਨ ਹੀ ਮੇਰੇ ਉੱਤੇ ਪ੍ਰੈਸ਼ਰ ਬਣਾਇਆ ਜਾਂਦਾ ਕਿ ਤੇਰੇ ਕੋਲ 50,000 ਰੁਪਇਆ ਤੁਸੀਂ ਲੈ ਕੇ ਜਾਣਾ, ਲੈ ਕੇ। ਜਦੋਂ ਮੈਂ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕਰਦਾ ਤੇ ਮੇਰੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕਰਦੇ ਆ ਮੇਰੇ ਆਫਿਸ ਦੇ ਵਿੱਚ ਬੈਠ ਕੇ, ਤੇ ਧਰਨਾ ਲਾਉਣ ਦੀ ਧਮਕੀ ਦਿੰਦੇ ਆ। ਉਸ ਤੋਂ ਪਹਿਲੇ ਮੈਨੂੰ ਕੁਝ ਐਸੀ ਇਹੋ ਜਿਹੀ ਕਾਲਾਂ ਆਉਂਦੀਆਂ ਜੋ ਆਪਣੇ ਪੈਸੇ ਮੰਗੇ, ਮੈਨੂੰ ਡਿਮਾਂਡ ਕਰਦੇ ਸੀ। ਉਦੋਂ ਮੈਂ ਇਹੀ ਗੱਲ ਕਹਿੰਦਾ ਕਿ ਮੈਂ ਸਿਰਫ 50,000 ਰੁਪਏ ਆਪਣੇ ਕੰਮ ਕਰਨ ਦੇ ਲਿੱਤੇ ਆ, ਜੋ ਮੇਰਾ ਕੰਮ ਹੈਗਾ, ਮੈਨੂੰ ਗੌਰਮੈਂਟ ਨੇ ਲਾਇਸੈਂਸ ਦਿੱਤਾ ਹੈ। ਲੇਕਿਨ ਮੈਂ ਇਹ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਕੋਲ, ਇਹਨਾਂ ਕੋਲ ਕੀ ਲਾਇਸੈਂਸ ਹੈਗਾ ਕਿ ਇਹ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਕਿਸੇ ਆਫਿਸ ਦੇ ਵਿੱਚ ਜਾ ਕੇ ਜਬਰਨ ਪੈਸੇ ਮੰਗਣ?
ਪਰ ਅਮਿਤ ਜੀ, ਉਹ ਤੇ ਇਟਲੀ ਦਾ ਰੌਲਾ ਪਾ ਰਹੇ ਕਿ ਇਟਲੀ ਭੇਜਣਾ ਸੀ।
ਦੇਖੋ, ਅਗਰ ਮੈਂ ਇਟਲੀ ਭੇਜਣਾ, ਮੈਂ ਕੈਨੇਡਾ ਭੇਜਣਾ, ਉਹਦਾ ਇੱਕ ਰਿਟਨ ਡਾਕੂਮੈਂਟ, ਰਿਟਨ ਹਾਰਡ ਐਗਰੀਮੈਂਟ ਹੁੰਦਾ ਹੈ। ਚਾਹੇ ਕਿਸੇ ਵੀ ਜਾਣਾ ਹੈ, ਚਾਹੇ ਉਹ ਦੁਬਈ ਭੇਜੀਏ, ਚਾਹੇ ਇਟਲੀ ਭੇਜੀਏ, ਚਾਹੇ ਕੈਨੇਡਾ ਭੇਜੀਏ, ਚਾਹੇ ਸਟੂਡੈਂਟ ਵੀ, ਕਿਸੇ ਵੀ ਤਰ੍ਹਾਂ ਦਾ ਬੱਚਾ ਜਾ ਰਿਹਾ ਹੈ, ਚਾਹੇ ਟੂਰਿਸਟ ਵੀਜ਼ਾ ਲੈ ਲਈਏ, ਚਾਹੇ ਆਪਾਂ ਵਰਕ ਪਰਮਿਟ, PR, ਆਪਾਂ ਇੱਕ ਰਿਟਨ ਐਗਰੀਮੈਂਟ ਕਰਦੇ ਕਿ ਬੱਚਾ ਇਸ ਕੰਮ ਵਾਸਤੇ ਜਾ ਰਿਹਾ।
ਉਹ ਮੈਨੂੰ ਡਾਕੂਮੈਂਟ ਕੋਈ ਪ੍ਰੋਵਾਈਡ ਕਰਾ ਦੇਣ। ਮੈਨੂੰ ਇੱਕ ਵੀ ਡਾਕੂਮੈਂਟ ਪ੍ਰੋਵਾਈਡ ਨਹੀਂ ਕਰਾ ਕੇ ਸਿਵਾਏ ਉਹਨਾਂ ਰੌਲੇ ਦੇ। ਉਹ ਸਿਰਫ ਤੋਂ ਸਿਰਫ 5-10 ਹਜ਼ਾਰ ਦੀ ਆੜ ਦੇ ਵਿੱਚ ਆਏ ਸੀ, 5-10 ਹਜ਼ਾਰ ਲੈਣ ਲਈ ਆਏ ਸੀ। ਜੇ ਮੈਂ 5-10 ਹਜ਼ਾਰ ਦੇ ਨੂੰ ਦੇ ਦਿੰਦਾ, ਇਹਨਾਂ ਥੱਲੇ ਚਲੇ ਜਾਣਾ ਸੀ, ਇਹਨਾਂ ਕੋਈ ਗੱਲ ਨਹੀਂ ਕਰਨੀ। ਲੇਕਿਨ ਬਟ ਇਹਨਾਂ ਉਸ ਤੋਂ ਬਾਅਦ ਦੂਸਰਾ ਕੋਈ ਬੰਦਾ ਕੁਝ ਕਾਰੋਬਾਰ ਦੂਜੇ ਨੂੰ ਟਾਰਗੇਟ ਕਰਨਾ ਸੀ, ਉਹਨੂੰ ਵੀ ਸੇਮ ਟਾਰਗੇਟ ਕਰਕੇ ਇਹਨਾਂ ਨਾਲ ਇਹ ਬਿਜ਼ਨਸ ਸਟਾਰਟ ਕਰ ਦੇਣਾ। ਜੋ ਅੱਜ ਕੱਲ੍ਹ ਮੈਂ ਗੱਲ ਕਰਦਾ, ਜੋ ਭਾਨਾ ਸਿੱਧੂ ਦਾ ਬ੍ਰਾਂਡ ਚੱਲਦਾ ਪਿਆ, ਇਹ ਲੋਕ ਉਹਨੂੰ ਫੋਲੋ ਕਰਦੇ ਪਏ ਆ। ਮੈਂ ਇਹ ਕਹਿੰਦਾ ਵੀ ਤੁਸੀਂ ਆਉਣ ਤੋਂ ਪਹਿਲੇ ਘੱਟ ਤੋਂ ਘੱਟ ਟੈਕਨੀਕਲੀ ਤਰੀਕੇ ਨਾਲ ਮੈਨੂੰ ਪੁੱਛੋ ਕਿ ਤੇਰਾ ਕੋਈ ਕੰਮ ਕੀ ਕੀਤਾ, ਤੂੰ ਕਾਹਦੇ ਪੈਸੇ ਲੈਂਦੇ ਵੇ, ਮੈਂ ਕੋਈ ਜਵਾਬ ਲੈਣ। ਲੇਕਿਨ ਸਿਵਾਏ ਮੈਂ 50,000 ਰੁਪਏ ਲੈ ਕੇ ਜਾਣਾ, ਲੈ ਕੇ ਜਾਣਾ, ਇਹੋ ਹੀ ਬੋਲਦੇ। ਮੈਂ ਆਪਣੀ ਥਾਂ ਤੇ ਸਹੀ ਸੀ, ਮੈਂ ਆਪਣੀ ਥਾਂ ਅੜਿਆ ਰਿਹਾ। ਜੇ ਮੈਂ
ਗੱਲ ਕਿੱਥੋਂ ਦੀ ਹੋਈ ਸੀ 50,000 ਰੁਪਏ ਵਿੱਚ?
ਗੱਲ 50,000 ਦੀ, ਸ਼ੁਰੂ 50,000 ਦੀ ਗੱਲ ਹੋਈ ਸੀ।
ਕਿੱਥੇ ਭੇਜਣਾ ਸੀ?
ਇਹ ਦੁਬਈ ਜਾਣ ਦੀ ਗੱਲ ਹੋਈ ਸੀ। ਜੋ ਟਿਕਟਸ, ਵੀਜ਼ਾ, ਜੋ ਉਹਨਾਂ ਡਾਕੂਮੈਂਟ ਚਾਹੀਦੇ, ਟਰੈਵਲ ਡਾਕੂਮੈਂਟ ਜੋ ਚਾਹੀਦੇ ਆ, ਜੋ ਯਾਨੀ ਕਿ ਏਅਰਪੋਰਟ ਅਥਾਰਟੀ ਜੋ ਡਾਕੂਮੈਂਟ ਮੰਗਦੇ, ਉਹ ਮੈਂ ਪੂਰੇ ਕਰਕੇ ਦੇ ਦਿੱਤੇ ਸੀ। ਇਹ ਉੱਥੇ ਈਜ਼ੀਲੀ ਚਲਾ ਗਿਆ।
ਕਿੰਨੇ ਚਿਰ ਤੋਂ ਚਲਾ ਰਹੇ ਹੋ ਤੁਸੀਂ ਇਹ?
ਮੈਂ 5 ਸਾਲ ਤੋਂ ਚਲਾ ਰਿਹਾ ਆਫਿਸ।
ਤੇ ਲਾਇਸੈਂਸ ਹੈ?
ਹਾਂਜੀ, ਲਾਇਸੈਂਸ ਹੈਗਾ ਮੇਰੇ ਕੋਲ ਤਾਂ, ਪੰਜਾਬ ਗੌਰਮੈਂਟ ਲਾਇਸੈਂਸ ਹੈਗਾ। ਮੈਂ ਆਈਟਾ ਹੋਲਡਰ, ਏਜੰਸੀ ਹੈਗੀ ਮੇਰੀ, ਇੰਟਰਨੈਸ਼ਨਲ ਲਾਇਸੈਂਸ ਵੀ ਹੈਗਾ।
ਇੰਨਾ ਹੀ ਨਹੀਂ, ਇਸ ਦੌਰਾਨ ਦਫ਼ਤਰ 'ਚ ਆਏ ਵਿਅਕਤੀਆਂ ਅਤੇ ਪੁਲਿਸ ਵਿਚਾਲੇ ਵੀ ਜੰਮ ਕੇ ਤੂੰ ਤੂੰ ਮੈਂ ਮੈਂ ਹੋਈ। ਹਾਲਾਂਕਿ ਟਰੈਵਲ ਏਜੰਟ ਦਾ ਤਰਕ ਸੀ ਕਿ ਨੌਜਵਾਨ ਨੇ ਉਸ ਨੂੰ ਸਿਰਫ 50,000 ਰੁਪਏ ਦਿੱਤੇ ਸੀ ਅਤੇ ਉਸ ਦੇ ਬਦਲੇ ਏਜੰਟ ਨੇ ਉਸ ਨੂੰ ਦੁਬਈ ਦੇ ਵੀਜ਼ੇ ਤੋਂ ਲੈ ਕੇ ਟਿਕਟਾਂ ਤੱਕ ਸਭ ਕੁਝ ਲੈ ਕੇ ਦਿੱਤਾ, ਜਿਸ ਤੋਂ ਬਾਅਦ ਹੁਣ ਉਸ ਨੇ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਹੈ।
ਹੁਣ ਦੇਖੋ, ਉਹਨਾਂ ਨੇ ਇਟਲੀ ਜਾਣਾ ਸੀ, USA ਜਾਣਾ ਸੀ, ਮੈਨੂੰ ਕੋਈ ਪ੍ਰੂਫ ਤੇ ਦੱਸਣ ਨਾ। ਇਟਲੀ ਤੇ ਕੋਈ ਵੀ ਕਹਿ ਦੇਗਾ, ਮੇਰੇ ਕੋਲ ਤਾਂ ਪ੍ਰੂਫ ਹੈਗੀ ਹੈ। ਮੈਨੂੰ ਡਾਕੂਮੈਂਟ, ਉਹਦਾ ਪਾਸਪੋਰਟ ਮੇਰੇ ਅੱਗੇ ਰੱਖੋ, ਮੈਂ ਹਰ ਚੀਜ਼ ਅੱਗੇ ਕੱਢ ਕੇ ਦਿਖਾ ਦਾਂਗਾ। ਜਦੋਂ ਮੈਂ ਇਹਨੇ ਨੈਕਸਟ ਟਾਈਮ ਕੰਪਲੇਂਟ ਕੀਤੀ ਸੀ, ਮੈਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਮੈਨੂੰ ਪਾਸਪੋਰਟ ਦੀ ਕਾਪੀ ਸੈਂਡ ਕਰੋ, ਮੈਂ ਸਾਰਾ ਰਿਕਾਰਡ ਇਹਦਾ ਕੱਢ ਦੇਣਾ। ਕੋਈ ਬਹੁਤ ਪੁਰਾਣੀ ਗੱਲ ਹੈਗਾ, ਰਿਕਾਰਡ ਲੱਭਣਾ ਸਾਡੇ ਥੋੜ੍ਹਾ ਮੁਸ਼ਕਲ ਹੋ ਜਾਂਦਾ ਵਾ।
ਤੇ ਦੁਬਈ ਵਾਸਤੇ ਕਿੰਨੇ ਪੈਸੇ ਲੈਂਦੇ ਹੋ ਤੁਸੀਂ?
ਦੇਖੋ, ਦੁਬਈ ਵਾਸਤੇ ਡਿਪੈਂਡ ਹੁੰਦਾ ਕਿਹੜੇ ਵੀਜ਼ੇ ਜਾ ਰਿਹਾ, ਇੱਕ ਮਹੀਨੇ ਵੀਜ਼ੇ ਜਾ ਰਿਹਾ, 2 ਮਹੀਨੇ ਵੀਜ਼ੇ ਜਾ ਰਿਹਾ, ਕਿ ਇੱਥੋਂ ਪੱਕੇ ਵੀਜ਼ੇ ਜਾ ਰਿਹਾ, ਡਿਪੈਂਡ ਹੁੰਦਾ ਕੰਡੀਸ਼ਨ ਦੇ ਉੱਤੇ। ਇਹ ਨਹੀਂ ਹੁੰਦਾ ਕਿ ਦੁਬਈ ਭੇਜਣਾ ਤਾਂ ਅਸੀਂ 20,000 ਚ ਭੇਜਦਾ। ਹੁਣ ਅੱਜ ਦੇ ਟਾਈਮ ਤੇ 20,000 ਦੀ ਟਿਕਟ ਦੁਬਈ ਦੀ ਵਨ ਸਾਈਡ। ਹੁਣ ਸਾਨੂੰ ਟੂਰਿਸਟ ਵੀਜ਼ੇ ਜਾਣ ਲਈ ਆਉਣ ਤੇ ਜਾਣ ਦੀ ਟਿਕਟ ਕਨਫਰਮ ਚਾਹੀਦੀ ਹੈ, ਹੋਟਲ ਬੁਕਿੰਗ ਕਨਫਰਮ ਚਾਹੀਦੀ ਹੈ, ਟਰੈਵਲ ਇੰਸ਼ੋਰੈਂਸ ਕਨਫਰਮ ਚਾਹੀਦੀ ਹੈ, ਵੈਲਿਡ ਪਾਸਪੋਰਟ ਚਾਹੀਦਾ ਹੈਗਾ, ਵੈਕਸੀਨ ਸਰਟੀਫਿਕੇਟ ਚਾਹੀਦੇ, ਜੋ ਡਾਕੂਮੈਂਟ ਚਾਹੀਦੇ ਉਹ ਅਸੀਂ ਪ੍ਰੋਵਾਈਡ ਕਰਾ ਕੇ ਦਿੱਤੇ। ਮੈਂ ਕੀ ਗੁਨਾਹ ਕਰ ਦਿੱਤਾ?
ਤੇ ਤੁਸੀਂ ਪੁਲਿਸ ਨੂੰ ਬੁਲਾਇਆ ਉਸ ਵੇਲੇ ਜਦੋਂ ਇਹ ਆਏ ਨੇ?
ਹਾਂ, ਪੁਲਿਸ ਆਈ ਸੀ ਮੇਰੇ ਨਾਲ, ਪੁਲਿਸ ਨੇ ਪ੍ਰੋਪਰ ਮੇਰੇ ਨਾਲ ਕੰਪਰੋਮਾਈਜ਼ ਕੀਤਾ। ਇੱਥੇ ਬਾਹਰ ਵੀ ਮੈਂ ਪੁਲਿਸ ਨੇ ਆਪਣੇ ਯਾਨੀ ਕਿ ਸਿਕਿਉਰਿਟੀ ਟਾਈਟ ਕਰਤੀ, ਬਾਹਰ ਖੜੋਤੇ ਚਾਰ ਮੁਲਾਜ਼ਮ ਮਿਲ ਕੇ ਵੀ ਗਏ। ਮੈਨੂੰ ਸਾਰੀ ਕਹਾਣੀ ਸੀ, ਇਹ ਕਹਾਣੀ ਹੈਗੀ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ 5-10 ਹਜ਼ਾਰ ਦੇ ਦਿੰਦਾ ਜਦੋਂ ਫਰੈਂਡਲੀ ਤੌਰ ਤੇ, ਚਲੋ ਕਿਉਂ। ਮੈਂ ਕਿਹਾ ਸਰ, ਗੱਲ ਇਹ ਨਹੀਂ ਹੈਗੀ ਹੈ, ਇਹ ਹੋਰ ਕਿਸੇ ਨੂੰ ਕਾਰੋਬਾਰ ਨੂੰ ਤੰਗ ਕਰਨਗੇ ਉਸ ਤੋਂ ਬਾਅਦ, ਠੀਕ ਹੈ, ਕਿਉਂਕਿ ਇਹ ਲੋਕ ਸਿਰਫ ਧਰਨੇ ਦਾ, ਵੀਡੀਓ ਵਾਇਰਲ ਕਰਨ ਦਾ ਹੀ ਧਮਕੀ ਲਗਾਉਂਦੇ ਆ। ਇਹ ਕੋਈ ਸੰਸਥਾ ਹੈਗੀ ਹੈ, ਮੇਰੇ ਹਿਸਾਬ ਨਾਲ ਕੋਈ ਤਾਂ ਤਰਨਤਾਰਨ ਦੀ ਕੋਈ ਸੰਸਥਾ ਹੈਗੀ ਹੈ, ਉਹ ਚਲਾਉਂਦੇ ਇਹ ਲੋਕ, ਠੀਕ ਹੈ। ਉਹ ਸੇਵਾ ਕਰਦੇ ਲੋਕਾਂ ਦੀ, ਚਲੋ ਚੰਗਾ ਕੰਮ ਕਰਦੇ ਆ, ਲੇਕਿਨ ਮੇਰੇ ਨਾਲ ਕਿਉਂ ਧੱਕਾ ਕਰਦੇ ਪਏ ਆ?
ਪਰ ਬਾਰ ਬਾਰ ਟਰੈਵਲ ਏਜੰਟ ਹੀ ਕਿਉਂ ਨਿਸ਼ਾਨੇ ਬਣਦੇ ਨੇ?
ਕੀ ਮਤਲਬ?
ਬਾਰ-ਬਾਰ ਟਰੈਵਲ ਏਜੰਟਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਜੀ?
ਦੇਖੋ, ਮੈਂ ਤੁਹਾਨੂੰ ਗੱਲ ਕਰਨਾ, ਜੋ ਲੋਕ ਇਹ ਆਉਂਦੇ ਨਾ, ਇਹ ਇੱਕ ਅਨਪੜ੍ਹ ਲੋਕ ਹੁੰਦੇ, ਅਨਪੜ੍ਹ ਲੋਕ। ਟੈਕਨੀਕਲੀ ਦੇਖੋ, ਟਰੈਵਲ ਏਜੰਟ ਇੱਕ ਪੜ੍ਹਿਆ ਲਿਖਿਆ ਬੰਦਾ ਹੁੰਦਾ, ਸਮਝਦਾਰ ਬੰਦਾ ਹੁੰਦਾ। ਅਸੀਂ ਟਰੈਵਲ ਕੀਤਾ ਸਾਰੀ ਦੁਨੀਆ ਘੁੰਮੇ, ਸਾਨੂੰ ਪਤਾ ਕਿ ਜਾਣ ਵਾਸਤੇ ਪੈਸੇ ਲੱਗਦੇ ਆ, ਫਲਾਈਟ ਟਿਕਟ ਲੈਣੀ ਪੈਂਦੀ ਹੈ, ਵੀਜ਼ਾ ਲੈਣਾ ਪੈਂਦਾ। ਇਹਨਾਂ ਨੂੰ ਪਤਾ ਹੀ ਨਹੀਂ ਹੈ।
ਜਾਂ ਤਾਂ ਕੋਈ ਪੜ੍ਹਿਆ ਲਿਖਿਆ ਬੰਦਾ ਮੇਰੇ ਨਾਲ ਗੱਲ ਕਰੇ ਨਾ, ਉਸ ਚੀਜ਼ ਦਾ ਜਵਾਬ ਸਾਡੇ ਕੋਲ ਲੈ।
ਜਾਣਦੇ ਹੋ ਜਿਹੜੀ ਜਥੇਬੰਦੀ ਆਈ ਸੀ ਜਾਂ ਜਿਹੜੇ ਬੰਦੇ ਆਏ ਸੀ, ਉਹਨਾਂ ਚੋਂ ਜਾਣਦੇ ਕਿ?
ਹਾਂ, ਉਹਨਾਂ ਨੂੰ ਮੈਂ ਬਾਅਦ ਚ ਜੋ ਮੈਂ ਨੈਟ ਤੇ ਸਰਚ ਮਾਰਿਆ, ਉਹਨਾਂ ਦਾ ਇੱਕ YouTube channel ਹੈਗਾ, ਇੱਕ ਸੰਸਥਾ ਚਲਾਉਂਦੇ, ਉਹਨਾਂ ਦਾ ਨੰਬਰ, ਕੰਟੈਕਟ ਨੰਬਰ ਹੈਗਾ। ਸਵੇਰੇ ਮੈਨੂੰ ਇੱਕ ਬੰਦੇ ਦੀ ਕਾਲ ਆਉਂਦੀ ਜਾਣ ਬੰਦੇ, ਜੋ ਗ੍ਰੀਨ ਪੱਗ ਦਾ ਤੁਸੀਂ ਵੇਖ ਰਹੇ ਨਾ, ਉਹ ਮੇਰੇ ਕੋਲ ਆਫਿਸ ਮੈਨੂੰ ਕਹਿੰਦਾ, ਸਰ ਮੈਂ ਤੁਹਾਨੂੰ ਮਿਲਣਾ ਹੈਗਾ, ਤੁਹਾਡੇ ਨਾਲ ਮੀਟਿੰਗ ਕਰਨੀ। ਮੈਂ ਠੀਕ, ਕੋਈ ਨਹੀਂ, ਆ ਜਾਓ। ਸ਼ਾਮ ਦਾ ਵੇਲਾ ਸੀ, ਮੇਰਾ ਸਟਾਫ ਸਾਰਾ ਚਲਾ ਗਿਆ ਸੀ, ਮੇਰੇ ਵੱਡੇ ਭਾਜੀ ਤੇ ਉਹਨਾਂ ਦੇ ਗਨਮੈਨ ਤੇ ਮੇਰਾ ਇੱਕ ਬ੍ਰਦਰ ਬੈਠੇ ਪਏ ਸੀ। ਆ ਕੇ ਮੇਰੇ ਕੋਲ ਇੱਥੇ ਬੈਠੇ, ਉਹ ਇਸੇ ਕੈਬਨ 'ਚ ਬੈਠੇ, ਸਰ ਮੈਂ ਇੱਥੇ ਜਾਣਾ, ਉੱਥੇ ਜਾਣਾ, ਗੱਲਬਾਤ ਕਰਨੀ ਕੀ। ਤੇ ਫਿਰ ਅਚਾਨਕ ਕਹਿੰਦਾ, ਆ ਜਾਓ ਸਾਰੇ ਜਣੇ। ਮੈਂ ਸੋਚਿਆ ਹੋਇਆ ਕੀ ਹੈ? ਅਚਾਨਕ ਅਚਾਨਕ ਸਾਰੇ 10-15 ਜਣੇ ਅਚਾਨਕ ਉਹਦੇ ਦਫ਼ਤਰ ਵਿੱਚ ਆ ਜਾਂਦੇ ਆ, ਧੱਕਾ ਮੁੱਕੀ ਕਰਦੇ। ਇਸ ਕੈਬਨ ਤੋਂ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਕਹਿੰਦੇ ਬਾਹਰ ਨਹੀਂ ਜਾਣਾ, ਇੱਥੇ ਬੈਠ। ਮੈਂ ਕਿਹਾ ਮੇਰਾ ਆਫਿਸ, ਮੈਂ ਭੱਜ ਜਾਣਾ ਇੱਥੋਂ। ਕਹਿੰਦੇ ਨਹੀਂ ਜਾਣਾ। ਜਦੋਂ ਮੇਰੇ ਵੱਡੇ ਭਾਈ ਸਾਹਿਬ ਉੱਠੇ, ਉਹ ਤੋਂ 15-20 ਮਿੰਟ ਬਹਿਸ ਤੋਂ ਬਾਅਦ ਉਹ ਕਹਿੰਦੇ ਇੱਕ ਇੱਕ ਜਣਾ ਗੱਲ ਕਰੋ। ਲੇਕਿਨ ਉਹ ਇਸ ਤਰ੍ਹਾਂ ਹਾਈਪਰ ਸੀ ਨਾ, ਜਿਸ ਤਰ੍ਹਾਂ ਕਿ ਕੋਈ ਨਸ਼ਾ ਕਰਕੇ ਆਏ ਹੁੰਦੇ ਜਾਂ ਪਤਾ ਨਹੀਂ ਕੀ ਕੋਈ ਜਨੂੰਨ ਸਿਰ ਤੇ ਸਵਾਰ ਹੁੰਦਾ ਕਿ ਅਸੀਂ 50,000 ਲੈ ਕੇ ਜਾਣਾ। ਜਦੋਂ ਮੈਂ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰਦਾ, ਉਹ ਗੱਲ ਸੁਣਨ ਦੀ ਬਜਾਏ ਮੇਰੇ ਤੇ ਪ੍ਰੈਸ਼ਰ ਪਾਇਆ ਜਾਂਦਾ, ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਮੈਂ ਕਿਸੇ ਤੇ ਕਹਿਣਾ ਹੱਥ ਚੁੱਕਾਂ ਜੋ ਮੇਰੇ ਤੇ ਇਹ ਬਸ ਇਹ ਨੌਬਤ ਰਹਿ ਗਈ ਸੀ, ਬਾਕੀ ਸਭ ਕੁਝ ਹੋ ਗਿਆ ਸੀ।
ਤੁਸੀਂ ਰਿਟਨ 'ਚ ਕੰਪਲੇਂਟ ਦਿੱਤੀ ਕਿਸੇ ਵੱਡੇ
ਹਾਂ, ਮੈਂ ਸੀਪੀ ਸਾਹਿਬ ਜੀ ਨੂੰ ਇਸ ਦੇ ਬਾਰੇ ਕੰਪਲੇਂਟ ਕੀਤੀ।
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਜੋ ਮੇਰੇ ਨਾਲ ਹੋਏਗਾ ਉਹ ਕਿਸੇ ਨਾਲ ਹੋਏ, ਕਿਸੇ ਹੋਰ ਕਾਰੋਬਾਰ ਨਾਲ ਹੋਏ। ਜੇ ਅਗਰ ਪੈਸਾ ਲੈਣਾ ਹੈ, ਦੇਣਾ ਹੈ, ਉਹ ਜਾਣ ਪ੍ਰਸ਼ਾਸਨ ਕੋਲ ਜਾਣ, ਕੰਪਲੇਂਟ ਕਰਨ, ਲੀਗਲ ਤਰੀਕੇ ਨਾਲ ਜਾਣ। ਇਹ ਕਾਨੂੰਨ ਤੋਂ ਉੱਤੇ ਜਾਣ ਦੀ ਕੋਸ਼ਿਸ਼ ਕਿਉਂ ਕਰਦੇ ਆ? ਅਗਰ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਾਂ ਆਪਣਾ ਕੰਮ ਕਰਦੇ ਆ, ਅਸੀਂ ਗਵਰਨਮੈਂਟ ਨੂੰ ਟੈਕਸ ਪੇ ਕਰਦੇ ਆ, ਠੀਕ ਹੈ, ਸਾਡੇ ਕੋਲ ਗਵਰਨਮੈਂਟ ਨੇ ਲਾਇਸੈਂਸ ਦਿੱਤਾ ਹੈਗਾ, ਇਹਨਾਂ ਕੋਲ ਲਾਇਸੈਂਸ ਕਿੱਥੋਂ ਹੈ? ਕਿਸੇ ਦੇ ਆਫਿਸ ਜਾ ਕੇ, ਘਰ ਦੇ ਵਿੱਚ ਵੜ ਕੇ ਅਸੀਂ ਪੈਸੇ, ਜ਼ਬਰਨ ਪੈਸੇ ਖੋਹਣ ਦੀ ਕੋਸ਼ਿਸ਼ ਕਰੀਏ, ਇਹ ਤਾਂ ਖੋਹਣ ਵਾਲਾ ਕੰਮ ਹੁੰਦਾ, ਮੰਗਣ ਵਾਲਾ ਕੰਮ ਨਹੀਂ ਹੁੰਦਾ, ਇਹ ਖੋਹਣ ਵਾਲਾ ਕੰਮ ਹੁੰਦਾ।
ਜਦਕਿ ਪੁਲਿਸ ਮੁਤਾਬਕ ਨੌਜਵਾਨ ਅਤੇ ਏਜੰਟ ਦੋਵਾਂ ਧਿਰਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ, ਜਿਸ ਖਿਲਾਫ ਜਾਂਚ ਵਿੱਢੀ ਗਈ ਹੈ।
ਕੀ ਮਾਮਲਾ ਸਾਰਾ ਜਿਹੜਾ ਤੁਹਾਡੇ ਕੋਲ ਆਇਆ ਵਾ?
ਇਹਦੇ 'ਚ ਕੁਝ ਦਿਨ ਪਹਿਲਾਂ ਇੱਕ ਕੰਪਲੇਂਟ ਹੋਈ ਸੀ ਰਿਸੀਵ ਇੱਥੇ ਸੌਫਟੀ ਰੋਡ ਤੇ ਇੱਕ ਟਰੈਵਲ ਏਜੰਸੀ ਹੈ ਤੇ ਉਹਨਾਂ ਨੇ ਕੋਈ ਕੀਤੀ ਹੈ, ਕਿਸੇ ਬੰਦੇ ਨਾਲ ਚੀਟਿੰਗ ਕੀਤੀ ਹੈ, ਉਹਦੇ ਸੰਬੰਧ 'ਚ ਬੰਦੇ ਆਏ ਸੀਗੇ, ਹੁਣ ਵੈਰੀਫਾਈ ਕੀਤਾ ਜਾ ਰਿਹਾ ਸਾਰਾ।
ਅੱਛਾ, ਉਹਨਾਂ ਵੱਲੋਂ ਵੀ ਕੰਪਲੇਂਟ ਆਈ ਹੈ ਜਿਹੜੀ ਟਰੈਵਲ ਏਜੰਸੀ?
ਉਹ ਜਸਟ ਹੁਣ ਲੈ ਕੇ ਆਏ ਜੀ, ਦੇਖਦੇ ਕੀ ਕਿਤੇ। ਹਾਂਜੀ, ਜਸਟ ਲੈ ਕੇ ਆਏ ਆ, ਹੋ ਸਕਦਾ ਹੁੰਦਾ। ਹਾਂਜੀ।
ਕਿਸ ਬਿਹਾਫ ਤੇ ਹੋਈ ਸੀ? ਕੋਈ ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਈ ਹੋਈ?
ਨਹੀਂ ਜੀ, ਉਹ ਸਾਡੇ ਸੀਨੀਅਰ ਅਫਸਰਾਂ ਦੇ ਪੇਸ਼ ਹੋਏ ਸੀਗੇ ਉੱਥੇ, ਇਹਨਾਂ ਨੇ ਕੀਤਾ ਵੀ ਸਾਡੇ ਨਾਲ ਇਹਦੇ ਬਾਹਰ ਭੇਜਣ ਦਾ ਉਹਨੇ ਲਾਰਾ ਲਾ ਕੇ ਤੇ ਪੈਸੇ ਲਏ ਆ। ਇਹ ਚੀਜ਼ ਵੈਰੀਫਾਈ ਕਰਦੇ ਆ ਹੁਣ, ਵੈਰੀਫਾਈ ਕਰਕੇ ਜੋ ਅਸਲੀਅਤ ਹੋਈ ਉਹਦੇ ਮੁਤਾਬਕ ਕਾਰਵਾਈ ਕੀਤੀ।
ਅੱਛਾ, ਦੋਨਾਂ ਦੀ ਦਰਖਾਸਤ ਆ ਗਈ ਜੀ?
ਹਾਂਜੀ।
ਦੋਨਾਂ ਦੀ?
ਹਾਂ, ਪਹਿਲੀ ਵੀ ਰਿਸੀਵ ਹੋ ਚੁੱਕੀ ਹੈ ਪਹਿਲਾਂ ਤੇ।
ਦੱਸ ਦਈਏ ਕਿ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿੱਥੇ ਕਿ ਪੀੜਤ ਨੌਜਵਾਨ ਮੁੰਡੇ ਕੁੜੀਆਂ ਆਪਣਾ ਤਰਕ ਦਿੰਦੇ ਨੇ, ਜਦਕਿ ਟਰੈਵਲ ਏਜੰਟ ਆਪਣਾ ਤਰਕ। ਭਾਨਾ ਸਿੱਧੂ ਦਾ ਕੇਸ ਵੀ ਕੁਝ ਅਜਿਹਾ ਹੀ ਸੀ, ਜਿਸ ਖਿਲਾਫ ਟਰੈਵਲ ਏਜੰਟਾਂ ਨੇ ਪੁਲਿਸ ਕੋਲ ਪਰਚੇ ਵੀ ਦਰਜ ਕਰਵਾਏ ਸੀ ਅਤੇ ਭਾਨਾ ਸਿੱਧੂ ਨੂੰ ਜੇਲ੍ਹ 'ਚ ਰਹਿਣਾ ਪਿਆ ਸੀ। ਫਿਲਹਾਲ ਹੁਣ ਇਸ ਮਾਮਲੇ 'ਚ ਪੁਲਿਸ ਦੇ ਹੱਥ ਕੀ ਅਤੇ ਕੌਣ ਲੱਗਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.